ਅ, ਮਾਣਯੋਗ Deputy Director Enforcement Directorate Jalandhar Bureau ਵੱਲੋਂ ਸਤਾਰਾਂ ਦਸ ਦੋ ਹਜ਼ਾਰ ਪੱਚੀ ਨੂੰ, that was the second last working day before Diwali, ਉਦੋਂ ਅ, ਇੱਕ ਕਮਿਊਨੀਕੇਸ਼ਨ ਆਇਆ ਸੀਗਾ ਜਿਹਦੇ ਵਿੱਚ ਉਹਨਾਂ ਨੇ Prevention of Money Laundering Act the section ਪੰਜ ਸਬਸੈਕਸ਼ਨ ਇੱਕ ਦੀ ਵਰਤੋਂ ਕਰਦੇ ਹੋਏ ਆਰਜ਼ੀ ਤੌਰ ਤੇ ਅ, ਤਕਰੀਬਨ ਤਿੰਨ ਮਨੀ ਲਾਂਡਰਿੰਗ ਡਿਫਾਲਟਰਸ ਜਿਹੜੇ ਉਹਨਾਂ ਨੇ ਆਇਡੈਂਟੀਫਾਈ ਕੀਤੇ ਸੀਗੇ, ਅ, ਅ, ਜਿਨ੍ਹਾਂ ਦੇ ਨਾਮ already I think public domain ਵਿੱਚ ਹੈਗੇ ਨੇ, ਉਹਨਾਂ ਦੀ ਪ੍ਰਾਪਰਟੀਆਂ ਅਟੈਚ ਕੀਤੀਆਂ ਸੀ ਅ, ਤੇ ਪ੍ਰਾਪਰਟੀਆਂ ਦੀ total valuation as per the registered sale deed ਚਾਰ ਕਰੋੜ ਦਸ ਲੱਖ ਸੀਗੀ। ਤੇ ਸਾਨੂੰ ਜੋ ਬੇਸਿਕਲੀ ਇਹਦਾ ਅ, ਜਿਹੜਾ ਇਹ ਆਰਡਰ ਸੀਗਾ, ਇਹ ਐਡਰੈਸਡ ਸੀਗਾ to Sub Registrar Nangal, Sub Registrar Nurpur Bedi ਤੇ ਸਬ ਰਜਿਸਟਰਾਰ ਗੜਸ਼ੰਕਰ। ਜਿਹੜੀ ਅ, ਸਾਡਾ main purpose as revenue department ਹੈਗਾ ਇਹਨਾਂ ਨੂੰ ਅਟੈਚ ਕਰਨਾ, ਅ, ਅ, ਜਿਹੜੀ ਅਟੈਚਮੈਂਟ ਦੀ ਰਿਪੋਰਟ ਹੈਗੀ ਹੈ ਉਹਨੂੰ ਜਮ੍ਹਾਂਬੰਦੀ ਵਿੱਚ ਅਪਡੇਟ ਕਰ ਦੇਣਾ ਤਾਂ ਕਿ ਅ, ਇਸ ਦੀ ਕਿਸੇ ਤਰ੍ਹਾਂ ਦੀ ਖਰੀਦ ਫਰੋਖਤ ਜਾਂ ਇਹਦਾ ਆਪਰੇਸ਼ਨਲ ਯੂਜ਼ ਜ਼ਮੀਨ ਦਾ ਨਾ ਹੋ ਸਕੇ। ਤੇ ਸਾਡੇ ਵੱਲੋਂ ਹਦਾਇਤ ਜਿਹੜੀ ਆ ਉਹ ਸਬ ਰਜਿਸਟਰਾਰ ਨੰਗਲ ਨੂੰ ਕਰ ਦਿੱਤੀ ਗਈ ਹੈ।
ਤੇ ਸਰ, ਨਾਮ ਦੱਸ ਦਿਓ ਕਿਹੜੇ ਕਿਹੜੇ ਬੰਦੇ ਆ।
I think ਜਿਹੜੇ ਤਿੰਨ ਉਹਨਾਂ ਨੇ ਕਿੰਗ ਪਿਨ ਮੈਂਸ਼ਨ ਕੀਤੇ ਨੇ, ਉਹ ਉਹਨਾਂ ਦੇ ਪ੍ਰੈਸ ਨੋਟ ਵਿੱਚ ਵੀ I think public domain 'ਚ ਹੈ information.
ਹੂੰ।
One is, I think, Baljinder Singh, second is Naseeb Chand, third is Pankaj son of Naseeb Chand.
ਹੂੰ। ਇਹ ਸਰ, ਇਹ ਜਿਹੜੀ ਜਗ੍ਹਾ ਹੈ ਕਿੱਥੇ ਕਿੱਥੇ ਹੈਗੀ ਜੀ?
ਜੀ।
ਕੋਈ ਜਾਣਕਾਰੀ ਆਪਣੇ ਕੋਲ?
ਅ, ਇਹ ਕੁਛ ਜਗ੍ਹਾ ਭਲਾਨ ਵਿੱਚ ਹੈ ਜੀ, ਕੁਛ ਜਗ੍ਹਾ ਨਾਂਗਰਾ ਕਲਮੋਟ ਵਿੱਚ ਹੈ, ਕੁਛ ਜਗ੍ਹਾ ਭੱਲੜੀ ਵਿੱਚ ਹੈ, ਕੁਛ ਜਗ੍ਹਾ ਨੂਰਪੁਰ ਬੇਦੀ ਦੇ ਏਰੀਆਜ਼ ਵਿੱਚ ਹੈ, ਕੁਛ ਜਗ੍ਹਾ ਪਲਾਟਾ ਵਿੱਚ ਹੈ।
ਹੂੰ।
ਤਾਂ ਸਕੈਟਰਡ ਪ੍ਰਾਪਰਟੀਆਂ ਨੇ ਬੇਸਿਕਲੀ ਜਿਨ੍ਹਾਂ ਨੂੰ ਅਟੈਚ ਕੀਤਾ ਗਿਆ ਹੈ।
ਇਹਦੇ ਵਿੱਚ ਬਿਲਡਿੰਗਸ ਵੀ ਹੈ?
ਅ, ਹ- ਹਲੇ ਜਿਹੜੀਆਂ ਅ, ਸਾ- ਸਾਡੇ ਕੋਲ ਡਿਟੇਲਸ ਆਈਆਂ ਨੇ ਉਹਦੇ ਵਿੱਚ ਅ, ਅ, ਕੀ ਕਹਿੰਦੇ ਹੁੰਦੇ ਆ, ਬਿਲਡਿੰਗਸ ਵੀ ਹੈਗੀਆਂ ਨੇ ਕੁਛ ਤੇ ਐਗਰੀਕਲਚਰ ਲੈਂਡ ਵੀ ਹੈਗਾ, ਮ- ਮਤਲਬ it's a mix and match.
ਤੇ ਸਰ, ਇਹ ਹੁਣ ਅਟੈਚ ਕੀਤੀਆਂ ਜਾ ਚੁੱਕੀਆਂ ਜਾਂ ਕਾਰਵਾਈ ਚੱਲ ਰਹੀ?
ਅਟੈਚ ਕੀਤੀਆਂ ਜਾ ਚੁੱਕੀਆਂ ਨੇ ਜੀ। ਅ, ਸਾਡੀ ਜਿਹੜੀ ਰਪਟ ਹੈ ਉਹ ਜਮ੍ਹਾਂਬੰਦੀ ਵਿੱਚ ਇਹਦੀ ਪੈ ਗਈ ਹੈ ਜੀ।